ਮਹਾਂਪੁਰਖ ਬਾਬਾ ਸ਼ਬੇਗ ਸਿੰਘ ਜੀ ਗੁਰਦੁਆਰਾ ਚਰਨ ਘਾਟ ਸ੍ਰੀ ਗੋਇੰਦਵਾਲ ਸਾਹਿਬ ਤੋਂ, ਚਰਨ ਬਾਗ ਗੋਇੰਦਵਾਲ ਸਾਹਿਬ ਤੋਂ, ਉਹਨਾਂ ਨੇ ਕਣਕ ਦਾ ਜੋ ਬੀਜ ਦੀ ਸੇਵਾ ਹੈ, ਇਹ ਵੱਡੇ ਪੱਧਰ ਤੇ ਉਹਨਾਂ ਵੱਲੋਂ ਕੀਤੀ ਗਈ ਹੈ। ਤਕਰੀਬਨ ਅੱਠ ਸੌ ਗੱਟੇ ਦੀ ਅੱਜ ਉਹਨਾਂ ਵੱਲੋਂ ਸੇਵਾ ਪਹੁੰਚਾਈ ਗਈ ਸੀ, ਜੋ ਸਾਡੇ ਜ਼ਿਲ੍ਹਾ ਫਿਰੋਜ਼ਪੁਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਉਹ ਸੇਵਾ ਜਿਹੜੀ ਹੈ ਉਹ ਪਹੁੰਚਦੀ ਕੀਤੀ ਗਈ ਜ਼ਿਮੀਂਦਾਰਾਂ ਤੱਕ, ਜਿਹੜੇ ਲੋੜਵੰਦ ਲੋ- ਲੋਕ ਸਨ ਤੇ ਜਿਹੜੇ ਪਿੰਡ ਦੀਆਂ ਪੰਚਾਇਤਾਂ, ਉਹਨਾਂ ਨੂੰ ਨਾਲ ਲੈ ਕੇ, ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ, ਯੋਗ ਜਿਹੜੇ ਬਣਦਾ, ਜਿੱਥੇ ਹੱਕ ਹੈ, ਉੱਥੋਂ ਇਹ ਸੇਵਾ ਕੀਤੀ ਗਈ ਹੈ। ਇਸ ਵਾਸਤੇ ਅਸੀਂ ਮਹਾਂਪੁਰਖਾਂ ਦਾ ਆਪਣੇ ਇਲਾਕੇ ਵੱਲੋਂ, ਜ਼ਿਲ੍ਹਾ ਫਿਰੋਜ਼ਪੁਰ ਵੱਲੋਂ, ਜਿਨ੍ਹਾਂ ਨਗਰਾਂ ਵਿੱਚ ਇਹ ਸੇਵਾ ਪਹੁੰਚੀ ਹੈ ਉਹਨਾਂ ਨਗਰਾਂ ਦੇ ਮੋਹਤਬਰ ਵੱਲੋਂ, ਪਤਵੰਤੇ ਸੱਜਣਾ ਵੱਲੋਂ ਮਹਾਂਪੁਰਖ ਬਾਬਾ ਸ਼ਬੇਗ ਸਿੰਘ ਜੀ ਉਹਨਾਂ ਦਾ ਤੇ ਉਹਨਾਂ ਦੇ ਸਮੂਹ ਸੇਵਾਦਾਰਾਂ ਦੇ, ਉਹਨਾਂ ਸਮੂਹ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਨਿਹਾਲੇ ਵਾਲਾ 'ਚ ਅਸੀਂ ਪਹੁੰਚੇ ਹੋਏ ਹਾਂ, ਜਿੱਥੇ ਅੱਜ ਬਾਬਾ ਸ਼ਬੇਗ ਸਿੰਘ ਜੀ ਕਾਰ ਸੇਵਾ ਵਾਲੇ ਡੇਰਾ ਚਰਨਬਾਗ ਗੋਇੰਦਵਾਲ ਸਾਹਿਬ ਕਾਰ ਸੇਵਾ ਵਾਲੇ ਬ- ਮਹਾਂਪੁਰਖਾਂ ਵੱਲੋਂ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਹੈਗੇ ਆ, ਪੀੜਤ ਲੋਕ ਹੈਗੇ ਜਾਂ ਪੀੜਤ ਪਿੰਡ ਹੈਗੇ ਆ, ਉਹਨਾਂ ਵਾਸਤੇ ਵੱਡੀਆਂ ਸੇਵਾਵਾਂ, ਜਿਵੇਂ ਅਸੀਂ ਚੈਨਲ ਦੇ ਮਾਧਿਅਮ ਰਾਹੀਂ, ਮੀਡੀਆ ਦੇ ਰਾਹੀਂ ਲਗਾਤਾਰ ਇਹ ਪ੍ਰਚਾਰ ਕੀਤਾ ਜਾ ਰਿਹਾ, ਸਾਰੇ ਜਿਹੜੇ ਜਿੰਨੇ ਵੀ ਮੀਡੀਆ ਹੈਗਾ ਉਹਨਾਂ ਵੱਲੋਂ ਕਿ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਖਾਦ, ਬੀਜ ਦੀ, ਡੀਜ਼ਲ ਦੀ ਲੋੜ ਹੈਗੀ, ਸੋ ਉਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਵੱਡੀਆਂ ਸੇਵਾਵਾਂ ਪਹੁੰਚੀਆਂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ, ਕਰੀਬ ਸੱਤ ਅੱਠ ਪਿੰਡਾਂ ਦੇ ਵਿੱਚ ਅੱਠ ਸੌ ਬੋਰੀ ਜਿਹੜੀ ਬੀਜ ਦੀ ਉਹ ਵੰਡੀ ਜਾ ਰਹੀ ਹੈ, ਕਣਕ ਦੇ ਬੀਜ ਦੀ। ਸੋ ਵੱਡੀਆਂ ਸੇਵਾਵਾਂ ਸੰਤ ਮਹਾਂਪੁਰਖ ਬਾਬਾ ਸ਼ਬੇਗ ਸਿੰਘ ਜੀ ਕਾਰ ਸੇਵਾ ਵਾਲੇ। ਤਾਂ ਤੁਸੀਂ ਇੱਕ ਵਾਰੀ ਦਰਸ਼ਨ ਵੀ ਕਰ ਸਕਦੇ ਹੋ ਸੰਗਤ ਦੇ ਸਾਰੇ, ਅੱਜ ਉਹਨਾਂ ਦੇ ਜਿਹੜੇ ਚਰਨ ਸੇਵਕ ਉਹ ਪਹੁੰਚੇ ਹੋਏ ਆ ਔਰ ਵੱਡੇ ਪੱਧਰ ਤੇ ਜਿਹੜਾ ਬੀਜ ਦੀ ਸੇਵਾ ਕੀਤੀ ਜਾ ਰਹੀ, ਤੁਸੀਂ ਦੇਖ ਸਕਦੇ ਹੋ ਕਿਹੜਾ ਇਹ ਬੀਜ ਹੈ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਰਿਹਾ ਹੈਗਾ। ਸੋ ਸਾਰੀ ਗੱਲਬਾਤ ਕਰਾਂਗੇ ਆਪਾਂ, ਨਾਲ ਸੰਗਤ ਨੂੰ ਫਤਿਹ ਬੁਲਾਵਾਂਗੇ। ਸਾਰੇ ਜਿਹੜੇ ਨਿਹਾਲੇ ਵਾਲੇ ਦੀ ਸੰਗਤ, ਇੱਥੇ ਸੰਗਤ ਵੀ ਹੈਗੀ ਹੈ, ਮਹਾਂਪੁਰਖ ਵੀ ਹੈਗੇ ਨੇ ਔਰ ਪਿੰਡ ਦੇ ਜਿਹੜੇ ਪੰਚ ਸਰਪੰਚ ਵੀ ਹੈਗੇ ਆ। ਤਾਂ ਆਪਾਂ ਫਤਿਹ ਬੁਲਾ ਲੈਨੇ ਭਾਈ ਸਾਹਿਬ ਜੀ ਕਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨੇੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਤੇ ਮਹਾਂਪੁਰਖ ਬਾਬਾ ਸ਼ਬੇਗ ਸਿੰਘ ਜੀ ਗੁਰਦੁਆਰਾ ਚਰਨ ਘਾਟ ਸ੍ਰੀ ਗੋਇੰਦਵਾਲ ਸਾਹਿਬ ਤੋਂ, ਚਰਨ ਬਾਗ ਗੋਇੰਦਵਾਲ ਸਾਹਿਬ ਤੋਂ, ਉਹਨਾਂ ਨੇ ਕਣਕ ਦਾ ਜੋ ਬੀਜ ਦੀ ਸੇਵਾ ਹੈ ਇਹ ਵੱਡੇ ਪੱਧਰ ਤੇ ਉਹਨਾਂ ਵੱਲੋਂ ਕੀਤੀ ਗਈ ਹੈ। ਤਕਰੀਬਨ ਅੱਠ ਸੌ ਗੱਟੇ ਦੀ ਅੱਜ ਉਹਨਾਂ ਵੱਲੋਂ ਸੇਵਾ ਪਹੁੰਚਾਈ ਗਈ ਸੀ, ਜੋ ਸਾਡੇ ਜ਼ਿਲ੍ਹਾ ਫਿਰੋਜ਼ਪੁਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਉਹ ਸੇਵਾ ਜਿਹੜੀ ਹੈ ਉਹ ਪਹੁੰਚਦੀ ਕੀਤੀ ਗਈ ਜ਼ਿਮੀਂਦਾਰਾਂ ਤੱਕ, ਜਿਹੜੇ ਲੋੜਵੰਦ ਲੋ- ਲੋਕ ਸਨ ਤੇ ਜਿਹੜੇ ਪਿੰਡ ਦੀਆਂ ਪੰਚਾਇਤਾਂ, ਉਹਨਾਂ ਨੂੰ ਨਾਲ ਲੈ ਕੇ, ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ, ਯੋਗ ਜਿਹੜੇ ਬਣਦਾ, ਜਿੱਥੇ ਹੱਕ ਹੈ, ਉੱਥੋਂ ਇਹ ਸੇਵਾ ਕੀਤੀ ਗਈ ਹੈ। ਇਸ ਵਾਸਤੇ ਅਸੀਂ ਮਹਾਂਪੁਰਖਾਂ ਦਾ ਆਪਣੇ ਇਲਾਕੇ ਵੱਲੋਂ, ਜ਼ਿਲ੍ਹਾ ਫਿਰੋਜ਼ਪੁਰ ਵੱਲੋਂ, ਜਿਨ੍ਹਾਂ ਨਗਰਾਂ ਵਿੱਚ ਇਹ ਸੇਵਾ ਪਹੁੰਚੀ ਹੈ ਉਹਨਾਂ ਨਗਰਾਂ ਦੇ ਮੋਹਤਬਰ ਵੱਲੋਂ, ਪਤਵੰਤੇ ਸੱਜਣਾ ਵੱਲੋਂ ਮਹਾਂਪੁਰਖ ਬਾਬਾ ਸ਼ਬੇਗ ਸਿੰਘ ਜੀ ਉਹਨਾਂ ਦਾ ਤੇ ਉਹਨਾਂ ਦੇ ਸਮੂਹ ਸੇਵਾਦਾਰਾਂ ਦੇ, ਉਹਨਾਂ ਸਮੂਹ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪ ਜੀਆਂ ਦਾ ਭਾਈ ਸਾਹਿਬ ਭਾਈ ਹਰਨੇਕ ਸਿੰਘ ਜੀ, ਤੁਸੀਂ Sadi Dharti Sade Lok ਵਿਸ਼ੇਸ਼ ਤੌਰ ਤੇ ਸਾਡੇ ਕੋਲ ਅੱਜ ਪਹੁੰਚੇ ਹੋ, ਤੁਹਾਡਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਤੁਸੀਂ ਅੱਜ ਸਾਡੀ ਇਹ ਸਾਰੀ ਕਵਰੇਜ ਕਵਰੇਜ ਕੀਤੀ ਤੇ ਜੋ ਸਹੀ ਹੈ ਲੋੜਵੰਦ ਤੱਕ ਇਹ ਬੀਜ ਜਿਹੜਾ ਹੈ ਉਹ ਪਹੁੰਚਾਉਣ ਤੱਕ ਸਾਡੀ ਨਾਲ ਤੁਸੀਂ ਸਹਾਇਤਾ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਪੁੱਤਰਾਂ ਦੇ ਦਾਨੀ ਦੇ ਦਰ ਤੋਂ ਕਾਰ ਸੇਵਾ ਵਾਲੇ ਸੰਤ ਬਾਬਾ ਸ਼ਬੇਗ ਸਿੰਘ ਜੀ, ਡੇਰਾ ਚਰਨਬਾਗ ਸ੍ਰੀ ਗੋਇੰਦਵਾਲ ਸਾਹਿਬ ਵਾਲਿਆਂ ਵੱਲੋਂ ਹੜ੍ਹ ਪੀੜਤਾਂ ਦੀ ਸੇਵਾ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਤਕਰੀਬਨ ਅੱਠ ਸੌ ਗੱਟਾ ਬੀ ਵਾਸਤੇ ਨਗਰਾਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਭੇਜਿਆ ਗਿਆ ਹੈ, ਜੋ ਕਿ ਸੰਗਤਾਂ ਦੇ ਸੰਯੋਗ ਨਾਲ, ਪਿੰਡ ਦੇ ਪੰਚਾਇਤ ਦੇ ਸੰਯੋਗ ਨਾਲ ਅਲੱਗ-ਅਲੱਗ ਪਿੰਡਾਂ ਦੇ ਵਿੱਚ ਘਰੋਂ ਘਰੀ ਪਹੁੰਚਾਇਆ ਜਾ ਰਿਹਾ ਹੈ। ਇਸ ਵਾਸਤੇ ਆਪ ਜੀ ਤੇ ਬਹੁਤ ਜ਼ਿਆਦੀਆਂ ਸੰਗਤਾਂ ਨਾਲ ਸੰਯੋਗ ਕਰ ਰਹੀਆਂ ਹਨ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਂ ਜੀ ਬੋੜ ਸਿੰਘ।
ਪਿੰਡ ਕਿਹੜਾ ਬਾਈ ਜੀ?
ਨਿਹਾਲੇ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਮੈਂ ਬੋੜ ਸਿੰਘ, ਸਰਪੰਚ ਪਿੰਡ ਨਿਹਾਲੇ ਵਾਲਾ ਤੋਂ। ਸਾਡੇ ਪਿੰਡ ਬਾਬਾ ਸ਼ਬੇਗ ਸਿੰਘ ਜੀ ਦੇ ਸੇਵਾਦਾਰ ਪਹੁੰਚੇ ਨੇ ਬੀਜ ਲੈ ਕੇ।
ਠੀਕ ਹੈ।
ਜੋ ਸਾਡਾ ਇਲਾਕਾ ਬਹੁਤ ਹੜ੍ਹ ਦੇ ਵਿੱਚ ਮਾਰਿਆ ਗਿਆ ਹੈ, ਬੀਜ ਦੀ ਸਾ- ਸਾਰੇ ਲੋਕਾਂ ਨੂੰ ਬਹੁਤ ਜ਼ਰੂਰਤ ਸੀ। ਜੋ ਬਾਬਾ ਜੀ ਵੱਲੋਂ ਪੰਜਾਹ ਗੱਟੇ ਸਾਡੇ ਪਿੰਡ ਨਿਹਾਲੇ ਵਾਲਾ ਵਿੱਚ ਸੇਵਾ ਭੇਜੀ ਗਈ। ਅਸੀਂ ਤਹਿ ਦਿਲੋਂ ਦਾ ਬਹੁਤ ਬਹੁਤ ਜ਼ਿਆਦਾ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਸਾਡੀ ਅੱਜ ਦੀ ਕਵਰ ਪਿੰਡ ਅ, ਕਵਰੇਜ ਪਿੰਡ ਨਿਹਾਲੇ ਵਾਲੇ ਦੇ ਵੱਖ-ਵੱਖ ਹੋਰ ਵੀ ਪਿੰਡਾਂ ਦੇ ਵਿੱਚ, ਅ, ਕਿਲਚੇ ਕੇ ਆ, ਕਮਾਲਾ ਕਮ- ਅ, ਕਮਾਲੇ ਵਾਲਾ ਕਮਾਲੇ ਵਾਲਾ ਔਰ ਦੁਲਚੀ ਕੇ, ਆਪਣਾ ਮੁੱਠਿਆਂ ਵਾਲਾ, ਵੱਖ-ਵੱਖ ਪਿੰਡਾਂ ਦੇ ਕਰੀਬ ਸੱਤ ਅੱਠ ਪਿੰਡਾਂ ਦੇ ਵਿੱਚ ਅੱਜ ਜਿਹੜੇ ਬੀਜ ਦੇ ਗੱਟੇ ਅੱਠ ਸੌ ਦੇ ਕਰੀਬ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਅ, ਗੱਟੇ ਵੰਡੇ ਗਏ ਬੀਜ ਦੇ। ਸੋ ਸੰਤ ਮਹਾਂਪੁਰਖਾਂ ਦਾ, ਬਾਬਾ ਸ਼ਬੇਗ ਸਿੰਘ ਦਾ, ਵੱਡੇ ਜਿਹੜੀਆਂ ਵੱਡੀਆਂ ਸੇਵਾਵਾਂ ਸਾਡੇ ਇਲਾਕੇ 'ਚ ਪਹਿਲਾਂ ਵੀ ਦਿੰਦੇ ਹੋਏ, ਉਹਨਾਂ ਦੀ ਪੂਰੀ ਟੀਮ ਦਾ ਔਰ ਸੰਤ ਮਹਾਂਪੁਰਖ ਜਿਹੜੇ ਹੋਰ ਵੀ ਸਾਡੇ ਜਿਹੜੇ ਇੱਥੇ ਅ, ਮੋਹਤਬਰ ਸੱਜਣ ਪਹੁੰਚੇ, ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।